ਜੈ ਗੁਰਦੇਵ, ਧੰਨ ਗੁਰਦੇਵ ਸਾਰੀਆਂ ਸੰਗਤਾਂ ਨੂੰ ਗੁਰੂ ਰਵਿਦਾਸ ਮਹਾਰਾਜ ਜੀ ਦੇ ਛੇ ਸੌ ਸੰਤਾਲੀਵੇਂ ਜਨਮ ਦਿਨ ਦੀਆਂ ਲੱਖ ਲੱਖ ਮੁਬਾਰਕਾਂ ਜੀ। ਤੇ ਅੱਜ ਆਪਾਂ ਖੜ੍ਹੇ ਹਾਂ ਆਪਣੇ ਪਿੰਡ ਦੇ ਗੁਰਦੁਆਰਾ ਸਾਹਿਬ ਦੇ ਵਿੱਚ ਤੇ ਪੂਰੀਆਂ ਤਿਆਰੀਆਂ ਮੁਕੰਮਲ ਹੋ ਚੁੱਕੀਆਂ ਆ। ਤੇ ਇਸ ਟਾਈਮ ਗਾਈਜ਼ ਵੱਜ ਗਿਆ ਰਾਤ ਦੇ ਗਿਆਰਾਂ ਤੇ ਆਪਾਂ ਸਾਰੀ ਡੈਕੋਰੇਸ਼ਨ ਕਰਨ ਤੋਂ ਬਾਅਦ ਮੈਂ ਸ਼ਾਰਟ ਲਿਆ ਸੀ ਕਿ ਤੁਹਾਡੇ ਨਾਲ ਜ਼ਰੂਰ ਵੀਡੀਓ ਰਾਹੀਂ ਸ਼ਾਰਟ ਸਾਂਝਾ ਕੀਤਾ ਜਾਵੇ। ਤੇ ਜਿਵੇਂ ਕਿ ਸਾਰਿਆਂ ਨੂੰ ਪਤਾ, ਛੇ ਸੌ ਸੰਤਾਲੀਵੇਂ ਗੁਰੂ ਰਵਿਦਾਸ ਮਹਾਰਾਜ ਦੇ ਜਨਮ ਦਿਨ ਦੀਆਂ ਤਿਆਰੀਆਂ ਸਾਰੇ ਆਲ ਵਰਲਡ ਦੇ ਵਿੱਚ ਕੀਤੀਆਂ ਜਾ ਰਹੀਆਂ ਆ, ਸਾਰੇ ਮਨਾ ਰਹੇ ਆ ਤੇ ਆਪਾਂ ਵੀ ਇਸੇ ਦਿਨ 'ਤੇ ਹੀ ਇਸ ਵਾਰ ਰੱਖ ਦਿੱਤਾ ਸੀ। ਤੇ ਨਗਰ ਕੀਰਤਨ ਬਹੁਤ ਹੀ ਸੰਗਤ ਦੇ ਵਿੱਚ ਉਤਸ਼ਾਹ ਆ, ਸਾਰੇ ਪਾਸੇ ਦੇਖਣ ਨੂੰ ਮਿਲਿਆ ਤੇ ਸਾਰੀਆਂ ਸੰਗਤਾਂ ਦਾ, ਨਗਰ ਦਾ ਬਹੁਤ ਹੀ ਸਹਿਯੋਗ ਆ, ਖਾਸ ਕਰਕੇ ਐਨ ਆਰ ਆਈ ਵੀਰਾਂ ਦਾ ਬਹੁਤ ਜ਼ਿਆਦਾ ਸਹਿਯੋਗ ਮਿਲਿਆ ਇਸ ਵਾਰ ਸਾਨੂੰ। ਤੇ ਸਵੇਰ ਨੂੰ ਅਖੰਡ ਪਾਠ ਦੀਆਂ ਰਸਮਾਂ ਨਿਭਾਈਆਂ ਜਾਣਗੀਆਂ, ਨਿਸ਼ਾਨ ਸਾਹਿਬ ਚੜ੍ਹਾਏ ਜਾਣਗੇ। ਤੇ ਤੁਸੀਂ ਦੇਖ ਸਕਦੇ ਆ ਸਾਰਾ ਕੁਛ ਹਾਲ ਦਾ ਵਿਊ। ਵੀਡੀਓ ਚੰਗੀ ਲੱਗੀ ਦੱਬ ਕੇ ਸ਼ੇਅਰ ਜ਼ਰੂਰ ਕਰਿਆ ਕਰੋ ਚੰਗੀਆਂ ਵੀਡੀਓ ਨੂੰ, ਤਾਂ ਜੋ ਹੋਰ ਵੀ ਭੈਣਾਂ ਭਰਾਵਾਂ ਤੱਕ ਇਹ ਵੀਡੀਓ ਪਹੁੰਚ ਸਕੇ। ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ, ਆਪਾਂ ਤੁਹਾਡੇ ਲਈ ਵਧੀਆ ਤੋਂ ਵਧੀਆ ਵੀਡੀਓ ਲੈ ਕੇ ਹਾਜ਼ਰ ਹੁੰਦੇ ਰਹਿੰਦੇ ਹਾਂ ਧਾਰਮਿਕ ਸਥਾਨਾਂ, ਟੂਰਿਸਟ ਪਲੇਸ ਤੋਂ। ਤੇ ਤੁਸੀਂ ਦੇਖ ਸਕਦੇ ਆ ਹਾਲ ਦਾ ਵਿਊ ਕਿੰਨਾ ਵਧੀਆ ਲੱਗ ਰਿਹਾ। ਆਪਾਂ ਕੋਈ ਜ਼ਿਆਦਾ ਡੈਕੋਰੇਸ਼ਨ ਨਹੀਂ ਕੀਤੀ ਸੀ ਕਿਉਂਕਿ ਫਿਰ ਮਿਲਦੇ ਹਾਂ ਸਵੇਰੇ। ਚਲੋ ਨਿਸ਼ਾਨ ਸਾਹਿਬ ਦੀਆਂ ਰਸਮਾਂ ਤੇ।
ਦਾਸ ਰਾਮਦਾਸ ਹੋਏ ਸਹਾਇ।
ਤੇ ਲਓ ਜੀ, ਆਪਾਂ ਸਵੇਰੇ ਅੱਠ ਵਜੇ ਨਿਸ਼ਾਨ ਸਾਹਿਬ ਦੀ ਰਸਮ ਸ਼ੁਰੂ ਕਰਤੀ ਸੀ। ਨਿਸ਼ਾਨ ਸਾਹਿਬ ਉਤਾਰ ਕੇ, ਨਿਸ਼ਾਨ ਸਾਹਿਬ ਕਰਾ ਕੇ ਸਾਰੀਆਂ ਰਸਮਾਂ ਹੋ ਚੁੱਕੀਆਂ ਸੀ, ਚੋਲਾ ਸਾਹਿਬ ਪਹਿਨਾ ਦਿੱਤਾ ਸੀ ਤੇ ਹੁਣ ਅੰਤਿਮ ਅਰਦਾਸ ਹੋ ਰਹੀ ਹੈ ਨਿਸ਼ਾਨ ਸਾਹਿਬ ਦੀ। ਤੇ ਸਾਰੀਆਂ ਸੰਗਤਾਂ ਤੁਸੀਂ ਦੇਖ ਸਕਦੇ ਆ ਮਹਾਰਾਜ ਦੀ ਹਜ਼ੂਰੀ ਵਿੱਚ ਖੜੀਆਂ, ਨਿਸ਼ਾਨ ਸਾਹਿਬ ਦੀ ਅਰਦਾਸ ਹੋ ਰਹੀ ਆ। ਤੇ ਇਸ ਤੋਂ ਬਾਅਦ ਉਪਰੰਤ ਦੇਗ ਪ੍ਰਸ਼ਾਦ ਵਰਤਾਇਆ ਜਾਊਗਾ। ਫਿਰ ਉਸ ਤੋਂ ਬਾਅਦ ਸ਼੍ਰੀ ਅਖੰਡ ਪਾਠ ਸਾਹਿਬ ਦੀ ਤਿਆਰੀ ਕੀਤੀ ਜਾਊਗੀ, ਆਰੰਭ ਕੀਤੇ ਜਾਣਗੇ। ਤੇ ਅਸੀਂ ਸਾਰੇ ਨਗਰ ਦਾ ਬਹੁਤ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਕਿ ਜਿਨ੍ਹਾਂ ਨੇ ਵੱਧ ਚੜ੍ਹ ਕੇ ਸਹਿਯੋਗ ਦਿੱਤਾ ਸੇਵਾ 'ਚ ਔਰ ਦਾਨ ਦੇ ਵਿੱਚ ਵੀ। ਤੇ ਤੁਸੀਂ ਦੇਖ ਸਕਦੇ ਹੋ ਨਿਸ਼ਾਨ ਸਾਹਿਬ ਦਾ ਚੋਲਾ ਸਾਹਿਬ ਪੂਰਾ ਹੋ ਚੁੱਕਿਆ ਜੀ, ਆਪਾਂ ਅਰਦਾਸ ਅੰਤਿਮ 'ਤੇ ਖੜ੍ਹੇ ਹਾਂ। ਤੇ ਚਲੋ ਫਿਰ ਅਰਦਾਸ ਤੋਂ ਬਾਅਦ ਮਿਲਦੇ ਹਾਂ ਆਪਾਂ ਸਿੱਧੇ ਅੰਦਰ ਆਰਤੀ 'ਤੇ।
ਧਾਮਾਂ ਦੇ ਜਿਨ੍ਹਾਂ ਤੋਂ ਪੰਥ ਨੂੰ ਵਿਛੋੜਿਆ ਗਿਆ, ਤਿਨਾਂ ਦੇ ਖੁੱਲੇ ਦਰਸ਼ਨ ਦੀਦਾਰ, ਸੇਵਾ ਸੰਭਾਲ ਦਾ ਦਾਨ ਪਿਆਰੇ ਖਾਲਸਾ ਜੀ ਨੂੰ ਬਖਸ਼ੋ। ਜ਼ਮਾਨਿਆਂ ਦੇ ਮਾਣ ਰੱਖੀ ਹੰਕਾਰਿਆਂ ਦੇ ਤਾਣ।
ਉਹ ਯਾਰ ਹੁਣ ਕਿੱਥੇ ਜਾਂਦੀ?
ਉੱਥੇ ਅੰਦਰ ਪਏ ਆ, ਹੋਰ ਉੱਥੋਂ ਲੈ ਲਾ।
ਆ ਦੇ।
ਜਨਮ ਤੁਹਾਰੇ। ਜਨਮ ਤੁਹਾਰੇ। ਜਨਮ ਤੁਹਾਰੇ। ਜਨਮ ਤੁਹਾਰੇ। ਨਾਨਕ ਜਗ ਨਿਰਮਲ ਵਾਸ, ਨਾਨਕ ਜਗ ਨਿਰਮਲ ਵਾਸ। ਹਰ ਚਰਨੀ ਤਾ ਮਨ ਲਾਗ, ਹਰ ਚਰਨੀ ਤਾ ਮਨ ਲਾਗ, ਹਰ ਚਰਨੀ ਤਾ ਨਾਮ ਦੇ ਬਾਬਾ ਜਗ ਦੇ ਵਿਲੇ ਵਿਲੇ। ਮੇਰੇ ਨਾਮ ਦੇ ਬਾਬਾ ਜਗ ਦੇ ਵਿਲੇ ਵਿਲੇ। ਮੇਰੇ ਨਾਮ ਦੇ ਬਾਬਾ ਜਗ ਦੇ ਵਿਲੇ ਵਿਲੇ। ਐਸਾ ਰੰਗ ਚਾੜ੍ਹਦੇ ਸਾਈਆਂ, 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 ਐਸਾ ਰੰਗ ਚਾੜ੍ਹਦੇ ਸਾਈਆਂ। ਕਰ ਕਦੇ ਨਾ ਜਾਵੇ, ਕਰ ਕਦੇ ਨਾ ਜਾਵੇ, ਕਰ ਕਦੇ ਨਾ ਜਾਵੇ, ਕਰ ਕਦੇ ਨਾ ਜਾਵੇ, ਮੇਰੇ ਨਾਮ ਦੇ ਬਾਬਾ ਜਗ ਦੇ ਵਿਲੇ ਵਿਲੇ। ਮੇਰੇ ਨਾਮ ਦੇ।